ਫਿਰੋਜ਼ਪੁਰ ਦੇ ਪਿੰਡ ਚੁੱਗੇ ਹਜ਼ਾਰਾ ਵਿੱਚ ਜ਼ਮੀਨ ਨੂੰ ਲੈ ਕੇ ਮਾਹੌਲ ਉਸ ਵੇਲੇ ਤਣਾਅਪੂਰਨ ਹੋ ਗਿਆ, ਜਦੋਂ 2 ਧਿ/ਰਾਂ ਆਪਸ 'ਚ ਭਿੜ ਗਈਆਂ ਤੇ ਇਸ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ। ਪੀੜਤ ਪਰਿਵਾਰ ਨੇ ਉਹਨਾਂ ਦੀ ਜ਼ਮੀਨ ਤੇ ਕਬਜ਼ਾ ਕਰਨ ਦੇ ਇਲਜ਼ਾਮ ਲਗਾਏ ਨੇ, ਜਦਕਿ ਲੜਕੀ ਨੇ ਕਿਹਾ ਕਿ ਦੂਸਰੀ ਧਿਰ ਨੇ ਕੁੱਟਮਾਰ ਕੀਤੀ ਹੈ ਤੇ ਲੜਾਈ ਝਗੜੇ ਦਾ ਪੂਰਾ ਵੀਡੀਓ ਸਾਹਮਣੇ ਆਇਆ ਹੈ। ਇਸ ਵਿੱਚ ਦੋਨੋਂ ਪਰਿਵਾਰ ਇੱਕ ਦੂਸਰੇ ਤੇ ਇਲਜ਼ਾਮ ਲਗਾਉਂਦੇ ਨਜ਼ਰ ਆ ਰਹੇ ਨੇ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਹਿਆਰੇ ਦੇ ਰਹਿਣ ਵਾਲੇ ਤੇ ਬੀਬੀ ਮੈਂ ਦਿਆਲੋਪੁਰ ਬੋਲਦੀ ਹਾਂ, ਦਿਆਲਪੁਰ।
ਹਾਂਜੀ, ਜ਼ਮੀਨ ਤੁਹਾਡੀ ਕਿੱਥੇ ਹੈ?
ਜ਼ਮੀਨ ਅਸੀਂ ਇੱਥੇ ਹੀ ਬੈਠੇ ਜਿੱਥੇ ਹੁਣ ਚੋਪੜੀ ਲਾ ਕੇ ਬੈਠੇ, ਉਹ ਜ਼ਮੀਨ ਹੈ ਜਿੱਥੇ ਮੇਰੀ ਕੁੜੀ ਦੇ ਗਲ ਪਏ ਨੇ।
ਹੂੰ ਹੂੰ।
ਤੇ
ਇਹ ਕੀ ਰੋਲਾ ਕੀ ਹੈ ਜ਼ਮੀਨ ਦਾ? ਕਿੰਨੀ ਜ਼ਮੀਨ ਹੈ ਤੇ ਕੌਣ ਕਬਜ਼ਾ ਕਰਨਾ ਚਾਹੁੰਦਾ?
ਕਬਜ਼ਾ ਕਰਨਾ ਗੁਰਵੰਤ ਸਿੰਘ, ਹਰਿੰਦਰ ਸਿੰਘ, ਅਜੀਤ ਸਿੰਘ ਤੇ ਦੇਵ ਸਿੰਘ।
ਇਹ ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਵਰਕਸ਼ਾਪ ਬਾਰੇ ਕਿਆ ਦੇ ਰਹਿਣ ਵਾਲੇ ਨੇ। ਤੇ ਜ਼ਮੀਨ ਸਾਡੀ ਤੇ ਕਬਜ਼ਾ ਕਰਦੇ ਨੇ, ਅਸੀਂ ਪੈਲੀ ਸਾਡੀ ਏ, ਧਮਕੀਆਂ ਦਿੰਦੇ ਨੇ ਆ ਕੇ।
ਅੱਛਾ, ਕਬਜ਼ਾ ਤੁਹਾਡੀ ਜ਼ਮੀਨ ਤੇ ਕਰਨਾ? ਕਿੰਨੀ ਜ਼ਮੀਨ ਹੈ ਤੁਹਾਡੀ?
14 ਕਨਾਲਾਂ ਪੈਲੀ ਸਾਡੀ।
ਅੱਛਾ।
ਤੇ ਕਹਿੰਦੇ ਨੇ ਵੀ ਇਹ ਜਾਤ ਬਿਰਾਦਰੀ ਸਾਨੂੰ ਰਾਹ ਕੁੱਤੇ ਕਹਿੰਦੇ ਨੇ ਤੇ ਜਰਨਲ ਨੇ ਤੇ ਆ ਕਹਿੰਦੇ ਨੇ ਅਸੀਂ ਤਾਂ ਰਾਹ ਕੁੱਤੇ ਬਾਹਰ ਕੱਢ ਕੇ ਛੱਡਾਂਗੇ। ਤੇ ਜਿਹੜੀ ਬੇਟੀ ਹੈ ਸਾਡੀ, ਉਹ ਪੁੱਤ ਲੋਕਾਂ ਦੇ ਵਾਂਗੂ ਧੀਆਂ ਨੇ ਤੇ ਸਾਡੇ ਵਾਂਗੂ ਪੁੱਤਰ ਹੈ। ਉਹ ਪੁੱਤਰ ਸਾਡਾ ਲੜਦਾ ਹੈ ਤੇ ਸਾਡੇ ਖਤਰਾ ਸਾਡਾ ਤਾਂ ਬਹੁਤ ਜ਼ਿਆਦਾ ਜਾ ਰਿਹਾ ਹੈ ਵੀ ਸਾਨੂੰ ਮਾਰ ਜਾਂਦੇ। ਸਾਡਾ ਮੌਤ ਤਾਂ ਡੰਗਰਾਂ, ਮੇਰੇ ਮਾਲ ਡੰਗਰ ਦਾ ਕੌਣ ਵਾਰਸ ਬਣੇਗਾ ਮਗਰੋਂ ਆ ਕੇ?
ਤੁਹਾਡੇ ਤੇ ਵੀ ਪਹਿਲਾਂ ਹਮਲਾ ਹੋਇਆ?
ਮੇਰੇ ਤੇ ਵੀ ਹਮਲਾ ਹੋਇਆ, ਮੇਰੀ ਕੁੜੀ ਬੱਚੀ ਤੇ ਵੀ ਹੋ ਗਿਆ ਹੋਣਾ।
ਤੁਹਾਡੀ ਧੀ ਤੇ ਵੀ ਹੋਇਆ?
ਕਾਰਵਾਈ ਕੋਈ ਪੁਲਿਸ ਨਹੀਂ ਕਰਦੀ ਪਈ।
ਪਰਚੇ ਦਰਜ ਨੇ ਉਹਨਾਂ ਦੇ?
ਪਰਚੇ ਵੀ ਦਰਜ ਹੋ ਗਏ ਨੇ, 2 ਪਰਚੇ ਹੋ ਗਏ, ਅਜੇ ਤੱਕ ਕੋਈ ਨਹੀਂ ਸੁਣਾਈ ਹੁੰਦੀ ਸਾਡੀ ਪਈ।
ਕਿੰਨੀ ਦੇਰ ਤੋਂ ਤੁਸੀਂ ਅਫਸਰਾਂ ਕੋਲ ਜਾ ਰਹੇ ਹੋ? ਕੋਈ ਗੱਲਬਾਤ ਨਹੀਂ?
ਅਸੀਂ ਤਾਂ ਬੜੇ ਵਾਰੀ ਜਾ ਰਹੇ, ਸਾਡੀ ਕੋਈ ਸਮਝ ਵੀ ਨਹੀਂ ਆਉਂਦੀ, ਤਾਂ ਆਪ ਥੱਕ ਕੇ ਗਰੀਬ ਘਰ ਆ ਤੇ ਅਸੀਂ ਬਹਿ ਗਏ ਆ ਕੇ ਹੁਣ ਕਰੀ।
ਠੀਕ, ਕੋਈ ਸੁਣਵਾਈ ਨਹੀਂ ਹੁੰਦੀ।
ਹਾਂ, ਸਾਨੂੰ ਨਹੀਂ ਸੁਣਾਈ। ਉਹ ਕਹਿੰਦੇ ਨੇ ਅਸੀਂ ਤਾਂ ਪੈਸਾ ਦੇ ਕੇ ਅਸੀਂ ਤਾਂ ਜਾਤ ਬਿਰਾਦਰੀ ਜਨਰਲ ਕਹਿੰਦੇ ਨੇ ਬੈਠੇ ਆ, ਸਾਡਾ ਕੁਝ ਨਹੀਂ ਕਰ ਸਕਦੇ ਦੇ।
ਤੇ ਜਾਤੀ ਪੱਧਰ ਪ੍ਰਤੀ ਬੋਲਦੇ ਨੇ।
ਹਾਂ, ਜਾਤੀ ਇੱਕ ਬੋਲਦੇ ਨੇ, ਫਿਰ ਕਹਿੰਦੇ ਨੇ ਕੱਚੇ ਰੋਡ ਤੋਂ ਵੀ ਲੰਘਦੇ, ਪੱਕੇ ਰੋਡ ਤੋਂ ਲੰਘਦੇ, ਮੋਟਰਸਾਈਕਲ ਭਜਾਉਂਦੇ ਨੇ। ਗੁਰਵੰਤ ਸਿੰਘ, ਜੀਤ ਸਿੰਘ, ਹਰਿੰਦਰ ਸਿੰਘ ਇੱਥੇ ਮੇਰੇ ਰੋਡ ਤੇ ਸਾਵਾ, ਜਿੱਥੇ ਮੇਰੀ ਚੌਪੜੀ, ਮੇਰੀ ਘਰ ਦਾ ਮਹਿਲ ਏ, ਉੱਥੋਂ ਨਹੀਂ ਲੰਘਣੇ ਚਾਹੀਦੇ, ਮੇਰੇ ਘਰ ਨਾਲ ਵਾਕਾ ਹੋ ਸਕਦਾ ਹੈ। ਇਹ ਗ੍ਰਿਫਤਾਰ ਅੱਗੇ ਭਾਵੇਂ ਪੈਲੀ ਤੇ ਜਾਂਦੇ ਨੇ, ਛਾਰਾ ਲੈ ਕੇ ਪੈਲੀ ਦਾ, ਤੇ ਫਿਰ ਗੇੜੇ ਬਹਾਨੇ ਨਾਲ ਮਾਰਦੇ ਨੇ ਆ ਕੇ।
ਅੱਗੇ ਕੀ ਕਰਨ ਜਾਂਦੇ? ਅੱਗੇ ਕੋਈ ਜ਼ਮੀਨ ਉਹਨਾਂ ਦੀ ਕਿ ਵੈਸੇ? ਹੂੰ ਹੂੰ।
ਸਾਨੂੰ ਡਰ ਲੱਗਦਾ ਵੀ ਸਾਨੂੰ ਮਾਰ ਨਾ ਦੇਣੇ।
ਠੀਕ, ਤੇ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ?
ਹਾਂ, ਪੁਲਿਸ ਵਾਲੀ ਨਹੀਂ ਕਾਰਵਾਈ ਕਰਦੀ। ਅਸੀਂ ਕਿੱਧਰ ਜਾਈਏ? ਮੇਰਾ ਬੱਚਾ, ਬੇਟੀ ਮੇਰੀ ਇਕੱਲੀ, ਅਸੀਂ ਕਿਹਨੂੰ ਲੈ ਕੇ ਲੜੀਏ? ਅਸੀਂ ਲੜ ਨਹੀਂ ਸਕਦੇ, ਗਰੀਬ ਬੰਦੇ ਆ।
ਕੁੜੀ ਮੁਕਾਬਲਾ ਕਰਦੀ ਜਾਂ ਡਟ ਕੇ ਰੌਲਾ?
ਹਾਂ, ਕੁੜੀ ਮੇਰੀ ਕਰਦੀ, ਬੱਚੀ ਮੇਰੀ। ਅਸੀਂ ਸਾਲ ਹੋ ਗਿਆ ਰੋਂਦਿਆਂ ਨੂੰ, ਵੇਖੋ ਝੋਪੜੀ 'ਚ ਬੈਠੇ ਆ, ਆਦੇ ਘਰੇ ਆ ਕੇ ਧੱਕਾ ਬਹੁਤ ਕਰ ਰਹੇ ਨੇ ਬੰਦੇ।
ਠੀਕ, ਕਾਰਵਾਈ ਇਹਨਾਂ ਸਖਤ ਹੋਣੀ ਚਾਹੀਦੀ ਹੁਣ।
ਹਾਂ, ਸਖਤ ਹੱਥ ਹੋਣੀ ਚਾਹੀਦੀ ਏ, ਜਲਦੀ ਤੋਂ ਜਲਦੀ ਹੋਵੇ, ਬਹੁਤ ਟਾਈਮ ਪੈ ਚੁੱਕਾ ਹੈ।
ਸਰ ਗ੍ਰਿਫਤਾਰ ਕੀਤੇ ਜਾਣ।
ਹਾਂ, ਗ੍ਰਿਫਤਾਰ ਟਰੈਕਟਰ ਵੀ ਨਾਲ ਹੋਣੇ ਚਾਹੀਦੇ ਨੇ। ਉੱਪਰ ਹਿੰਗ ਗੱਲ ਮੇਰੇ ਆ ਕੇ ਪੈ ਗਈ ਤੇ ਪੈ ਗਈ ਗੁਰਮੀਤ ਕੌਰ ਆ ਕੇ ਗੱਲ ਪਈਆਂ, ਜੀਤ ਵੀ ਪਿਆ, ਗੁਰਵੰਤ ਸਿੰਘ ਨਹੀਂ, ਦੇਵ ਸਿੰਘ, ਸਾਰੇ ਇੱਥੇ ਆ ਕੇ ਬੌਸਦੇ ਨੇ, ਟਰੈਕਟਰ ਵੀ ਲੈ ਕੇ ਚੜਾਉਣ ਦੀ ਕੋਸ਼ਿਸ਼ ਕਰਦੇ ਨੇ ਸਾਡੇ ਤੇ। ਹਾਂ।